ਫਿਰੋਜ਼ਪੁਰ ਦੇ ਵਿੱਚ ਪੀਜੀਆਈ ਸੈਟੇਲਾਈਟ ਸੈਂਟਰ ਦਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਜਿਹੜੇ ਉਦਘਾਟਨ ਕੀਤੇ ਹੈਗੇ ਆ, ਵਰਚੁਅਲ ਉਦਘਾਟਨ ਕੀਤੇ ਹੈਗੇ ਔਰ ਨੀਂਹ ਪੱਥਰ ਵੀ ਰੱਖਿਆ। ਤਾਂ ਪੀਜੀਆਈ ਸੈਟੇਲਾਈਟ ਸੈਂਟਰ ਦਾ ਫਿਰੋਜ਼ਪੁਰ ਦੇ ਵਿੱਚ ਸਮਾਗਮ ਸੀਗਾ, ਤਾਂ ਨੀਂਹ ਪੱਥਰ ਜਿਹੜਾ ਵਰਚੁਅਲ ਇੱਥੇ ਰੱਖਿਆ ਗਿਆ ਚੁੱਕਾ ਹੈਗਾ। ਕਾਫੀ ਲੋੜ ਹੈਗੀ ਸੀਗੀ ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ, ਫਿਰੋਜ਼ਪੁਰ ਜ਼ਿਲ੍ਹੇ ਨੂੰ, ਕਿਉਂਕਿ ਕੋਈ ਵੱਡਾ ਹਸਪਤਾਲ ਨਹੀਂ ਹੈਗਾ ਸੀਗਾ। ਸਾਡੇ ਨਾਲ ਗੁਰਪੇਸ਼ ਆਲੇ ਵੀ ਮੌਜੂਦ ਨੇ, ਭਾਜਪਾ ਸੀਨੀਅਰ ਨੇਤਾ ਵੀ ਹੈਗੇ ਨੇ। ਕਿੱਦਾਂ ਦੇਖਦੇ ਹੈਗੇ ਹੋ ਕਿ ਅੱਜ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈਗਾ, ਕਿੰਨੀ ਲੋੜ ਹੈਗੀ ਸੀਗੀ?
ਮੋਦੀ ਜੀ ਨੇ ਪੂਰੇ ਪੰਜਾਬ ਭਰ ਨੂੰ ਤੇ ਖਾਸ ਤੌਰ ਤੇ ਫਿਰੋਜ਼ਪੁਰ ਨੂੰ ਬਹੁਤ ਵੱਡਾ ਤੋਹਫਾ ਦਿੱਤਾ। ਇੱਥੋਂ ਦੇ ਆਲੇ ਦੁਆਲੇ ਦੇ ਬਾਰਡਰ ਦੇ ਜ਼ਿਲ੍ਹੇ ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ ਸਾਹਿਬ, ਮੋਗਾ, ਸਾਰੇ ਲੋਕਾਂ ਨੂੰ ਅੱਜ ਬੜੀ ਵੱਡੀ ਉਮੀਦ ਬਣ ਗਈ ਹੈ ਕਿ 100 ਬੈੱਡ ਦਾ ਮੈਡੀਕਲ ਕਾਲਜ ਦੇ ਨਾਲ ਆਉਣ ਦੀ ਉਮੀਦ ਹੈ ਤੇ 100 ਬੈੱਡ ਦੇ ਵਿੱਚ ਤੁਹਾਨੂੰ ਜੋ ਪੀਜੀਆਈ ਦੇ ਵਿੱਚ ਫੈਸਿਲਿਟੀ ਮਿਲਦੀ, ਉਹੀ ਡਾਕਟਰ, ਉਹੀ ਸਾਰਾ ਸਮਾਧਾਨ ਤੁਹਾਡੇ ਇਲਾਜ ਦਾ ਇੱਥੇ ਹੀ ਤੁਹਾਨੂੰ ਮਿਲ ਜਾਣਾ।
ਤਾਂ ਬਿਲਕੁਲ ਸਾਡੇ ਨਾਲ ਸੁਖਪਾਲ ਸਿੰਘ ਨੰਨੂ ਵੀ ਮੌਜੂਦ ਹੈਗੇ ਨੇ। ਦੇਖਦੇ ਹੈਗੇ ਹੋ ਕਿ ਇਹ 2026 ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ?
ਸਭ ਤੋਂ ਪਹਿਲਾਂ ਤਾਂ ਮੈਂ ਮੋਦੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜਾ ਸਾਡਾ ਕੰਮ ਰੁਕਿਆ ਸੀਗਾ ਕਾਫੀ ਸਾਲਾਂ ਤੋਂ, ਉਹਨੂੰ ਪੂਰੇ ਸਿਰੇ ਲਗਾਇਆ। ਅਸਲ 'ਚ ਇਹ ਪ੍ਰੋਜੈਕਟ ਜਿਹੜਾ ਸਾਡੇ ਸ਼ਹਿਰ 'ਚ, ਉਸ ਵੇਲੇ ਮੈਂ ਐਮਐਲਏ ਸੀ, ਸੀਪੀਐਸ ਸੀਗਾ, ਔਰ ਉਹ ਪ੍ਰੋਜੈਕਟ ਉਸ ਵੇਲੇ ਸ਼ੁਰੂ ਹੋਇਆ। ਉਸ ਤੋਂ ਬਾਅਦ ਬਦਕਿਸਮਤੀ ਨਾਲ ਕਿ ਇਹ ਸਿਆਸਤ ਦੀ ਭੇਂਟ ਚੜ੍ਹ ਗਿਆ ਸਾਡਾ ਜੋ ਪ੍ਰੋਜੈਕਟ ਹੈ। ਮੋਦੀ ਸਾਹਿਬ ਨੇ ਸਾਡੇ ਇੱਥੇ ਆ ਕੇ ਉਦਘਾਟਨ ਦਾ ਸ਼ਿਲਾਨਿਆਸ ਕਰਨਾ ਸੀ, ਪਰ ਕੁਝ ਸ਼ਰਾਰਤੀ ਤੱਤਵਾਂ ਨੇ ਉਸ ਵੇਲੇ, ਸਰਕਾਰ ਕਾਂਗਰਸ ਦੀ ਸੀਗੀ, ਉਸ ਵੇਲੇ ਇਸ ਕੰਮ ਨੂੰ ਰੋਕਣ 'ਚ ਕਾਮਯਾਬ ਹੋਏ। ਪਰ ਅੱਜ ਮੈਂ ਸਮਝਦਾ ਕਿ ਜਿੱਥੇ ਉਦਘਾਟਨ ਹੋਇਆ, ਉੱਥੇ ਅਗਰ ਇਹ ਪ੍ਰੋਜੈਕਟ ਪਾਸ ਹੋ ਕੇ ਚੱਲ ਰਿਹਾ ਹੁੰਦਾ ਤਾਂ ਅੱਜ ਇਹਦੀ ਇਨੌਗਰੇਸ਼ਨ ਹੋਣੀ ਸੀਗੀ, ਔਰ ਉਸ ਦੇ ਨਾਲ ਕੀ ਹੋਣਾ ਸੀਗਾ ਕਿ ਸਾਡੇ ਅੱਜ ਜੋ ਬਜ਼ੁਰਗ ਜਾਂ ਸਾਡੇ ਕਈ ਐਕਸੀਡੈਂਟ ਕੇਸਿਸ ਵਿੱਚ ਲੋਕ ਜਿਹੜੇ ਆ ਜਾ ਚੁੱਕੇ ਆ, ਅਗਰ ਇਹ ਪੂਰਾ ਹੁੰਦਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੀ ਜ਼ਿੰਦਗੀਆਂ ਬਚ ਜਾਂਦੀਆਂ ਔਰ ਇਸ ਇਲਾਕੇ ਨੂੰ ਬਹੁਤ ਵੱਡਾ ਜੋ ਹੈ ਵਧੀਆ ਸਿਹਤ ਮਿਲਣੀ ਸੀ ਔਰ ਬਹੁਤ ਵੱਡਾ ਕਾਰੋਬਾਰ ਮਿਲਣਾ ਸੀਗਾ। ਔਰ ਮੈਂ ਸਮਝਦਾ ਅੱਜ ਦੇ ਬਾਅਦ ਵੀ ਜੋ ਅੱਜ ਉਦਘਾਟਨ ਹੋਇਆ ਹੈ, ਇਹ ਸਾਲ ਤੋਂ ਬਾਅਦ ਫਿਰੋਜ਼ਪੁਰ ਦੀ ਜਿਹੜੀ ਹੈ ਨੀਂਹ ਬਦਲ ਜਾਏਗੀ, ਇਸ ਇਲਾਕੇ ਦੀ ਡਿਵੈਲਪਮੈਂਟ ਔਰ ਲੋਕਾਂ ਦਾ ਵਿਕਾਸ ਵਧਣਾ ਸ਼ੁਰੂ ਹੋ ਜਾਏਗਾ।
ਤਾਂ ਬਿਲਕੁਲ ਸਿਹਤ ਸਹੂਲਤਾਂ ਮਿਲਣਗੀਆਂ, ਕਿਉਂਕਿ ਇਲਾਕੇ ਦੀ ਬੜੀ ਵੱਡੀ ਮੰਗ ਹੈਗੀ ਸੀਗੀ। ਔਰ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਜਿਹੜਾ ਇਸ ਵੇਲੇ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਸ ਵੇਲੇ ਨੀਂਹ ਪੱਥਰ ਰੱਖਿਆ ਗਿਆ ਹੈਗਾ। ਔਰ ਰਾਣਾ ਗੁਰਮੀਤ ਸਿੰਘ ਸੋਢੀ, ਭਾਜਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਪੰਜਾਬ ਦੇ ਕੈਬਨਿਟ ਮੰਤਰੀ, ਉਹ ਵੀ ਮੌਜੂਦ ਹੈਗੇ ਆ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਸਾਡੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਮੌਜੂਦ ਹੈਗੇ ਨੇ। ਸਰ, ਅੱਜ ਨੀਂਹ ਪੱਥਰ ਰੱਖਿਆ ਗਿਆ ਹੈਗਾ ਔਰ ਕਿਵੇਂ ਦੇਖਦੇ ਹੋ, ਕਿੱਡੀ ਵੱਡੀ ਮੰਗ ਹੈਗੀ ਸੀ ਔਰ ਇਸ ਇਲਾਕੇ ਨੂੰ ਫਾਇਦਾ ਹੋਏਗਾ?
ਇਹ ਬਹੁਤ ਵੱਡੀ ਮੰਗ ਸੀਗੀ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਲੋਕਾਂ ਦੀ ਕਈ ਸਾਲਾਂ ਦੀ ਮੰਗ ਸੀ।
ਲੇਕਿਨ ਖਾਸ ਤੌਰ ਤੇ 2 ਸਾਲ 'ਚ ਕੁਝ ਲੋਕਾਂ ਨੇ ਸਿਆਸੀ ਖੇਡਾਂ ਖੇਡੀਆਂ, ਇਹ ਡਿਲੇ ਕਰ ਲਿਆ, ਨਹੀਂ ਤਾਂ ਅੱਜ ਇੱਥੇ OPD ਸ਼ੁਰੂ ਹੋ ਜਾਂਦੀ। ਲੇਕਿਨ ਫਿਰ ਅਸੀਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਜੀ ਦੇ, ਜਿਨ੍ਹਾਂ ਨੇ ਖਾਸ ਸਮਾਂ ਕੱਢ ਕੇ ਅੱਜ ਇਹਨੂੰ ਉਸ ਲਿਸਟ ਦੇ ਵਿੱਚ ਪਾ ਕੇ ਅੱਜ ਇਹਦਾ ਫਾਰਮਲ ਤਰੀਕੇ ਦੇ ਨਾਲ ਇਹਦਾ ਨੀਂਹ ਪੱਥਰ ਰੱਖਿਆ ਗਿਆ। ਕੰਮ ਦੀ ਸ਼ੁਰੂਆਤ ਹੋ ਗਈ, ਟੈਂਡਰ ਨਿਕਲ ਗਿਆ ਹੈਗਾ ਔਰ ਉਮੀਦ ਹੈ ਕਿ 2026 ਦੇ ਬਿਗਨਿੰਗ ਵਿੱਚ, ਅੱਜ ਕੱਲ੍ਹ ਦੇ ਦਿਨਾਂ 'ਚ ਹੀ ਇਹ ਤਿਆਰ ਹੋ ਜਾਏਗਾ, OPD ਸ਼ੁਰੂ ਹੋ ਜਾਏਗੀ। ਗਰੀਬਾਂ ਨੂੰ ਇਹਦਾ ਬਹੁਤ ਵੱਡਾ ਇੱਕ ਫਾਇਦਾ ਮਿਲੇਗਾ। ਜਨਤਾ ਜਿਹੜੀ ਅੱਗੇ 3-4 ਘੰਟੇ ਲਾ ਕੇ, 5 ਘੰਟੇ ਲਾ ਕੇ ਚੰਡੀਗੜ੍ਹ ਜਾਂਦੀ ਸੀ, ਉਹਨਾਂ ਨੂੰ ਇੱਥੇ ਸਹੂਲਤ ਮਿਲੇਗੀ। ਗਰੀਬਾਂ ਦੇ ਵਾਸਤੇ ਫ੍ਰੀ ਇਲਾਜ ਦਾ ਜਿਹੜਾ ਹੈਗਾ 5 ਲੱਖ ਰੁਪਏ ਦਾ, ਉਹ ਵੀ ਇੱਥੇ ਹੀ ਸੈਂਟਰ ਖੁੱਲ੍ਹ ਜਾਏਗਾ। ਔਰ ਇਹਦੇ ਨਾਲ ਨਾਲ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਨੂੰ ਇਹਦੇ ਵਾਸਤੇ ਇੱਕ ਮੈਡੀਕਲ ਕਾਲਜ ਵੀ ਇੱਥੇ ਦਿੱਤਾ ਜਾਏ, ਜਿਹਦੇ ਤੇ ਸੋਚ ਚੱਲ ਰਹੀ ਹੈ ਔਰ ਬੜੀ ਜਲਦੀ ਉਹ ਮੰਗ ਵੀ ਪੂਰੀ ਹੋ ਜਾਏ।
ਹਾਂ ਸਾਹਿਬ, ਕਿਵੇਂ ਦੇਖਦੇ ਹੋ ਕਿ ਕਈ ਲੋਕ ਤਾਂ ਇਹ ਵੀ ਕਹਿੰਦੇ ਕਿ ਅੱਜ ਨਾਮ ਵੀ ਨਹੀਂ ਲਿਆ ਹੈਗਾ ਫਿਰੋਜ਼ਪੁਰ ਦੇ?
ਤੁਸੀਂ ਸੁਣਿਆ ਨਹੀਂਗਾ ਵੀ ਦੇਖੋ, PGI satellite centre ਦਾ ਨਾਮ ਪ੍ਰਧਾਨ ਮੰਤਰੀ ਜੀ ਨੇ ਲਿਆ ਕਿ ਨਹੀਂ ਲਿਆ? ਤੇ PGI satellite centre ਕਿੱਥੇ ਖੁੱਲ ਰਿਹਾ ਆ? ਇੱਥੇ ਆ ਲੱਗਿਆ ਉਹਨਾਂ ਦਾ ਨੀਂਹ ਪੱਥਰ ਤੇ ਸਾਰੀ PGI ਇੱਥੇ ਆਈ ਹੈ, ਤੇ ਉਹਦੇ 'ਚ ਨਾਂ ਲੈਣ ਜਾਂ ਦੇਣ ਦੀ ਤੇ ਕੋਈ ਗੱਲ ਹੀ ਨਹੀਂ। ਜਦੋਂ ਇਹ ਪਹਿਲਾਂ ਅਨਾਉਂਸ ਕੀਤਾ ਗਿਆ ਹੈ ਕਿ PGI satellite centre ਉਹਨਾਂ ਨੇ ਆਪਣੇ ਲਿਆ। ਹੁਣ ਹਰ ਸ਼ਹਿਰ ਦਾ ਯਾਰ ਅੱਜ ਬਹੁਤ 48,000 ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸੀਗੇ, ਤੇ ਕਿੰਨੇ ਕੁ ਸ਼ਹਿਰਾਂ ਦੇ ਨਾਂ ਲੈਂਦੇ ਉਹ, ਔਰ 23 ਸਟੇਟਾਂ ਦੇ ਵਿੱਚ ਸੀਗੇ। ਸੋ ਇਸ ਕਰਕੇ ਉਹਨਾਂ ਨੇ PGI satellite centre ਦਾ ਨਾਂ ਲਿਆ ਔਰ ਉਹਨਾਂ ਦਾ ਜਿਹੜਾ ਮੀਲ ਪੱਥਰ ਹੈ, ਫਾਊਂਡੇਸ਼ਨ ਸਟੋਨ ਹੈ, ਉਹ ਇੱਥੇ ਲੱਗ ਚੁੱਕਾ ਹੈਗਾ ਔਰ PGI ਜਿਹੜੀ ਹੈ ਉਹ ਤੁਹਾਡੇ ਸਾਹਮਣੇ ਸੰਬੋਧਨ ਕਰ ਚੁੱਕੀ ਹੈ ਵੀ ਉਹਨਾਂ ਦਾ ਕੀ ਉਹਨਾਂ ਨੇ ਰੂਪਰੇਖਾ ਇਹਨੂੰ ਦੇਣੀ ਹੈਗੀ।
ਤਾਂ ਬਿਲਕੁਲ ਬੜੀ ਵੱਡੀ ਮੰਗ ਹੈਗੀ ਸੀ ਫਿਰੋਜ਼ਪੁਰ ਦੇ ਇਸ ਇਲਾਕੇ ਦੀ, ਔਰ ਕਿਉਂਕਿ ਇਸ ਦੇ ਬਣਨ ਦੇ ਨਾਲ ਇਹ ਫਿਰੋਜ਼ਪੁਰ ਜ਼ਿਲ੍ਹੇ ਨੂੰ ਤੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਬੜਾ ਵੱਡਾ ਫਾਇਦਾ ਹੋਏਗਾ। ਇਹ 490 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈਗਾ ਔਰ ਇਸ ਪ੍ਰੋਜੈਕਟ ਨੂੰ ਜਿਹੜਾ ਅੱਜ 2026 ਦੇ ਵਿੱਚ ਇਹ ਪੂਰਾ ਹੋ ਜਾਏਗਾ। ਸਾਡੇ ਨਾਲ ਅਸ਼ੋਕ ਬਹਿਲ ਜੀ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕਿੱਡੀ ਵੱਡੀ ਮੰਗ ਹੈਗੀ ਸੀਗੀ ਇਹ?
ਇਹ ਫਿਰੋਜ਼ਪੁਰ ਦੀ ਜਨਤਾ ਲਈ ਜਿਹੜਾ ਜਾਂ ਆਸੇ-ਪਾਸੇ ਦੇ ਜ਼ਿਲ੍ਹੇ ਨੇ, ਉਹਨਾਂ ਲਈ ਬੜੀ ਵੱਡੀ ਇੱਕ ਤੋਹਫਾ। ਲੋਕਾਂ ਨੂੰ ਜਿਹੜਾ ਆਪਣਾ ਇਲਾਜ ਕਰਾਉਣ ਲਈ, ਜਿਹੜੇ ਖਾਸ ਕਰਕੇ ਜਿਹੜੇ ਇਕਨੋਮਿਕਲੀ ਵੀਕ ਨੇ, ਉਹਨਾਂ ਨੂੰ CMC ਜਾਣਾ ਪੈਂਦਾ, DMC ਜਾਣਾ ਪੈਂਦਾ ਜਾਂ PGI ਜਿਹੜਾ 500 ਕਿਲੋਮੀਟਰ ਦਾ ਸਫ਼ਰ ਕਰਕੇ ਜਾਣਾ ਪੈਂਦਾ। ਤੋ ਕਈ ਵਾਰੀ ਉਹਨਾਂ ਨੂੰ ਉੱਥੇ ਕਈ ਕਈ ਦਿਨ ਉੱਥੇ ਵੇਟ ਕਰਨੀ ਪੈਂਦੀ ਹੈ, OPD ਦੇ ਵਿੱਚ ਜਗ੍ਹਾ ਨਹੀਂ ਮਿਲਦੀ ਜਾਂ ਐਡਮਿਸ਼ਨ ਨਹੀਂ ਹੋ ਪਾਉਂਦੀ। ਸੋ ਹੁਣ ਫਿਰੋਜ਼ਪੁਰ ਦਾ ਆਇਆ ਤੇ ਇਹਦੇ ਨਾਲ ਮੇਰਾ ਖਿਆਲ ਘੱਟੋ ਘੱਟ 25-30 ਲੱਖ ਜਿਹੜੇ ਲੋਕ ਨੇ ਆਸੇ-ਪਾਸੇ ਦੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਸਾਰਿਆਂ ਨੂੰ ਫਾਇਦਾ ਹੋਏਗਾ। ਔਰ ਜਿਹੜੀਆਂ ਦੁਨੀਆ ਦੀਆਂ ਬਿਹਤਰੀਨ ਜਿਹੜੀਆਂ ਸਿਹਤ ਸੇਵਾਵਾਂ, ਉਹ ਫਿਰੋਜ਼ਪੁਰ ਵਿੱਚ ਵੀ ਬੜੇ ਨੋਮੀਨਲ ਰੇਟ 'ਤੇ ਜਾਂ ਮੁਫਤ ਜਿਹੜੀਆਂ ਉਹ ਮਿਲਣਗੀਆਂ ਤੇ ਉਹਨਾਂ ਨੂੰ ਇਸ ਦਾ ਧੱਕੇ ਖਾਣ ਦੀ ਜ਼ਰੂਰਤ ਨਹੀਂ ਪਏਗੀ।
ਤਾਂ ਬਿਲਕੁਲ ਵੱਡਾ ਫਾਇਦਾ ਹੋਏਗਾ ਔਰ ਕਿਉਂਕਿ ਲੋੜ ਵੀ ਹੈਗੀ ਸੀ ਇਸ ਇਲਾਕੇ ਨੂੰ, ਔਰ 2026 ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਏਗਾ ਤਾਂ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਆਧੁਨਿਕ ਮਸ਼ੀਨਾਂ ਦੇ ਜ਼ਰੀਏ, ਜਿਹੜੀਆਂ ਕਈ ਮਸ਼ੀਨਾਂ ਜਿਹੜੀਆਂ ਹੁਣ ਹੈਗੀਆਂ ਨੇ, ਉਹ ਉਸ ਦੇ ਜ਼ਰੀਏ ਜਿਹੜੀਆਂ ਇੱਥੇ ਇਲਾਜ ਲੋਕਾਂ ਨੂੰ ਮਿਲੇਗਾ। ਕੈਮਰਾ ਪਰਸਨ ਰੋਹੀ ਦੇ ਨਾਲ Sunny Chopra, living India news Punjab, Firozpur.